ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ, ਹੁਣੇ ਹੁਣੇ ਆ ਰਹੀ ਹੈ ਜੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਜੋ ਆ ਰਹੀ ਹੈ। ਜੀ ਹਾਂ, ਪੂਰੀ ਦੁਨੀਆ ਤੋਂ ਕਰੋਨਾ ਦਾ ਖਤਰਾ ਅਜੇ ਖਤਮ ਨਹੀਂ ਹੋਇਆ, ਪਰ ਵਿਗਿਆਨੀ ਦੀ ਇੱਕ ਰਿਪੋਰਟ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਵਿਗਿਆਨੀਆਂ ਨੇ ਆਰਕਟਿਕ ਅਤੇ ਹੋਰਾਂ ਖੇਤਰਾਂ ਵਿੱਚ ਬਰਫ਼ ਦੇ ਢੇਰਾਂ ਦੇ ਹੇਠਾਂ ਦੱਬੇ ਸੁਸਤ ਵਾਇਰਸਾਂ ਦੁਆਰਾ ਮਨੁੱਖੀ ਲਈ ਘਾਤਕ ਖਤਰੇ ਦੀ ਚੇਤਾਵਨੀ ਦਿੱਤੀ ਹੈ। ਜੀ ਹਾਂ, ਦੀ ਗਾਰਡੀਅਨ ਦੀ ਇੱਕ ਰਿਪੋਰਟ ਅਨੁਸਾਰ ਆਰਕਟਿਕ ਪਰਮਾਫਰੋਸਟ ਦੇ ਪਿਘਲਣ ਨਾਲ ਇੱਕ ਜ਼ੋਂਬੀ ਵਾਇਰਸ ਫੈਲ ਸਕਦਾ ਹੈ, ਸੰਭਾਵੀ ਤੌਰ ਤੇ ਵਿਸ਼ਵ ਸਿਹਤ ਸੰਕਟ ਦਾ ਕਾਰਨ ਬਣ ਸਕਦਾ ਹੈ। ਤੇ ਇਹ ਖਤਰਾ ਗਲੋਬਲ ਵਾਰਮਿੰਗ ਕਾਰਨ ਵੱਧ ਰਹੇ ਤਾਪਮਾਨ ਕਰਕੇ ਪੈਦਾ ਹੋਇਆ, ਜਿਸ ਕਰਕੇ ਪਹਿਲਾਂ ਹੀ ਜੰਮੀ ਹੋਈ ਬਰਫ਼ ਪਿਘਲ ਰਹੀ ਹੈ। ਤੇ ਵਾਇਰਸ ਨਾਲ ਜੁੜੇ ਖਤਰਿਆਂ ਨੂੰ ਸਮਝਣ ਲਈ ਇੱਕ ਜੋ ਖੋਜਕਰਤਾ ਨੇ ਪਿਛਲੇ ਸਾਲ ਰੂਸ ਵਿੱਚ ਸਾਈਬੇਰੀਅਨ ਪਰਮਾਫਰੋਸਟ ਤੋਂ ਕੱਢੇ ਗਏ ਨਮੂਨਿਆਂ ਤੋਂ ਕੁਝ ਜ਼ੋਂਬੀ ਵਾਇਰਸ ਨੂੰ ਮੁੜ ਸੁਰਜੀਤ ਕੀਤਾ। ਤੇ ਐਕਸ ਮਾਰਲੇਸੀ ਯੂਨੀਵਰਸਿਟੀ ਦੇ ਜੈਨੇਟਿਕਸਿਸਟ ਜੀਨ ਮਿਸ਼ੇਲ ਕਲੈਵਰੀ ਨੇ ਕਿਹਾ ਕਿ ਹਜ਼ਾਰਾਂ ਸਾਲਾਂ ਤੋਂ ਜ਼ਮੀਨ ਵਿੱਚ ਸੁਰੱਖਿਅਤ ਇਹ ਵਾਇਰਸ ਇੱਕ ਨਵੀਂ ਬਿਮਾਰੀ ਦੇ ਫੈਲਣ ਦੇ ਸੰਭਾਵੀ ਏਜੰਟ ਹਨ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।